ਸਰਦਾਰ ਲਾਭ ਸਿੰਘ ਜੀ ਸਰਪੰਚ ਸਹਿਬਾਨ ਪਿੰਡ ਖੜਿਆਲ ਅੱਜ ਆਪਣੇ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇਗੇ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਵਾਦਾ ਹੋਇਆ ਮੈਂ ਇਹਨਾਂ ਦਾ ਇਹਨਾਂ ਦੇ ਸਾਰੇ ਸਾਥੀਆਂ ਦਾ ਵੈਲਕਮ ਕਰਦਾ ਸਵਾਗਤ ਕਰਦਾ ਬਹੁਤ ਹੀ ਅੱਛੇ ਸਵਾਦ ਦੇ ਮਾਲਕ ਨੇ ਔਰ ਬਹੁਤ ਹੀ ਨੇਕ ਦਿਲ ਨਾਲ ਬਹੁਤ ਹੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਪਿੰਡ ਦੀ ਸੇਵਾ ਕੀਤੀ ਹੈ ਪਿਛਲੇ 15 ਸਾਲਾਂ ਚ ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆਪਣੀ ਸੇਵਾ ਕਰਦੇ ਰਹਿਣਗੇ ਕਿਉਂਕਿ ਲੰਬਾ ਅਰਸਾ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਬਾ ਅਰਸਾ ਭਾਰਤੀ ਫੌਜ ਦੇ ਵਿੱਚ ਵੀ ਸੇਵਾ ਨਿਭਾਣੀਆਂ ਨੇ 기ਆ ਉੱਥੇ ਵੀ ਬੇਦਾਗ ਸ਼ਕਸ਼ੀਤ ਬਜੋ ਇਹਨਾਂ ਨੇ ਕੰਮ ਕੀਤਾ ਗਾ ਸੋ ਇਸ ਤਰ੍ਹਾਂ ਦੇ ਜਿਹੜੇ ਸਾਥੀ ਸਾਡੇ ਚਾਏ ਨੇ ਕਿ ਇਹਨਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਮਜ਼ਬੂਤ ਹੋਇਆਗਾ ਆਮ ਆਦਮੀ ਪਾਰਟੀ ਜਿਹੜਾ ਹਲਕਾ ਦੜਵਾਚ ਹੋਰ ਬਲ ਮਿਲਿਆ ਪੰਚਾਇਤੀ ਚੋਣਾਂ ਸਰ ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਤਿਆਰੀਆਂ ਹੋਣੀ ਸ਼ੁਰੂ ਹੋ ਗਈਆਂ ਨੇ ਕਦੋਂ ਸਰ ਬਿਲਕੁਲ ਸਾਰੇ ਐਕਟ ਜਿਹੜੇ ਦੇ ਉਹ ਸੋਧ ਲੈ ਗਏ ਨੇ ਇੱਕ ਜਿਹੜੀ ਰੈਟ ਪਟੀਸ਼ਨ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਜਦੋਂ ਵੀ ਡਿਸਾਈਡ ਹੋ ਜਾਂਦੀ ਆ ਇਮੀਡੀਏਟਲੀ ਜਿਹੜੀ ਐਲੈਕਸ਼ਨ ਦਾ ਐਲਾਨ ਕਰਾਂਗੇ ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ ਸਰਕਾਰ ਵੱਲੋਂ ਤਿਆਰ ਆ ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਹਾਈ ਕੋਰਟ ਸਪੇਸ਼ ਕਰਨਾ ਜਿਸ ਦਿਨ ਵੀ ਹੋ ਗਿਆ ਇਮੀਡੀਏਟ ਜਿਹੜੀ ਇਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ ਤਾਂ ਕਿ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਲੈਕਸ਼ਨਾਂ ਪੈਂਡਿੰਗ ਪੰਜਾ ਸੀਗੀਆਂ ਔਰ ਸਾਰੀਆਂ ਇਲੈਕਸ਼ਨਾਂ ਅਸੀਂ ਕਰਾਵਾਂਗੇ ਪੰਜਾਬ ਦੇ ਵੀ ਸਾਰੇ ਅੱਜ ਕਰਾਏ ਵਧੇ ਨੇ ਬਸਾਂ ਦੇ ਕਿਵੇਂ ਦੇਖਦੇ ਹੋ ਜੀ ਜਿਆ ਉਹ ਬਿਲਕੁਲ ਪਿੱਛੇ ਜੇ ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ ਉਹਦੇ ਕਰਕੇ ਜਿੰਨੀਆਂ ਵੀ ਚਾਹੇ ਪ੍ਰਾਈਵੇਟ ਬਸਾਂ ਨੇ ਚ ਸਰਕਾਰੀ ਬਸਾਂ ਨੇ ਜਾਂ ਹੋਰ ਗੁੱਡਸ ਕੈਰੀਅਰ ਵਾਲੇ ਨੇ ਕਿ ਉਹਨਾਂ ਦਾ ਸਾਰਿਆਂ ਦੀ ਡਿਮਾਂਡ ਸੀ ਕਿ ਬਤਾਏ ਜਾਣ ਕਿਉਂਕਿ ਪਿਛਲੇ ਲਗਭਗ 5 ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ ਸੋ ਇਸ ਕਰਕੇ ਮਾਮੂਲੀ ਜਿਹਾ ਵਾਅਦਾ ਹੋਇਆਗਾ ਸੋ ਇਹਦੇ ਨਾਲ ਜਿੱਥੇ ਕਾਰਪੋਰੇਸ਼ਨ ਦੇ ਹਾਲਾਤ ਠੀਕ ਹੋਣਗੇ ਪੀਆਰਟੀਸੀ ਦੇ ਹਾਲਾਤ ਠੀਕ ਹੋਣਗੇ ਪਨਵਸ ਦੇ ਠੀਕ ਹੋਣਗੇ ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ ਕਿਉਂਕਿ ਨਹੀਂ ਤਾਂ ਉਹਨਾਂ ਦੇ ਟੈਕਸ ਟੁੱਟ ਰਹੇ ਸੀਗੇ ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ ਸੋ ਇਸ ਗੱਲ ਕਰਕੇ ਸਭ ਦਾ ਖਿਆਲ ਰ ਪਰਵੰਦ ਕੀਤਾ ਗਿਆ। ਹਰਿਆਣੇ ਦੀ ਕਾਂਗਰਸ ਦਾ ਨਾਰ ਸੁਝਾਅ ਕਰ ਰਿਹਾ ਆ ਆਮ ਆਦਮੀ ਪਾਰਟੀ ਦਾ। ਦੇਖੋ ਹਜੇ ਗੱਲ ਜਿਹੜੀ ਆ ਉਹ ਮੋਡਲ ਸਟੇਜ ਦੇ ਉੱਤੇ ਆ। ਹਜੇ ਗੱਲ ਕੋਈ ਮੈਚ्योर ਨਹੀਂ ਹੋਈ ਹੈਗੀ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਹਰਿਆਣੇ ਦੇ 90 ਦੇ 90 ਸੀਟਾਂ ਦੇ ਉੱਤੇ ਤਾਕਤਵਰ ਆ। 90 ਦੇ 90 ਸੀਟਾਂ ਅਸੀਂ ਲੜ ਸਕਦੇ ਹਾਂਗੇ। ਜੇ ਐਲਾਈਅੰਸ ਹੁੰਦਾ ਸਾਡੀ ਨੈਸ਼ਨਲ ਲੀਡਰਸ਼ਿਪ ਉੱਤੇ ਤਾਕਰੂਗੀ ਫਿਰ ਅਸੀਂ ਐਲਾਈਅੰਸ ਕਰ ਸਕਦੇ ਆ ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ 90 ਸੀਟਾਂ ਦੇ ਉੱਤੇ ਆਪਣੇ ਮਜ਼ਬੂਤ उम्मीदवार खड़े करो देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल आरोप